The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
11 ਜੂਨ 2025, ਦਿਨ ਬੁੱਧਵਾਰ, ਜੇਠ ਮਹੀਨੇ ਦੀ 29 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਵਾਉਂਦੇ ਆ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ ਅਤੇ ਐਡਮਿੰਟਨ ਦੇ ਵਿੱਚ ਆਪਣੀ ਹੁਣ ਲੋਕੇਸ਼ਨ ਖੋਲ੍ਹੀ ਹੈ ਤੇ ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਐਡਮਿੰਟਨ ਤੋਂ ਐਨਡੀਪੀ ਵਿਧਾਇਕ ਹੈਦਰ ਮੈਕਫਰਸਨ ਦੀ, ਜਿਨ੍ਹਾਂ ਨੇ ਕੈਨੇਡੀਅਨ ਪਾਰਲੀਮੈਂਟ 'ਚ ਖੜ੍ਹ ਕੇ ਮੋਦੀ ਦੇ ਸੱਦੇ ਦਾ ਵਿਰੋਧ ਕੀਤਾ ਆ ਤੇ ਪ੍ਰੀਮੀਅਰ ਈਬੀ ਦੀ ਆਲੋਚਨਾ ਹੋ ਰਹੀ ਆ, ਬੀਸੀ ਦੇ ਮੁੱਖ ਮੰਤਰੀ, ਵੀ ਚੀਨ ਤੋਂ ਜਿਹੜੀਆਂ ਚਾਰ ਫੈਰੀਜ਼ ਆਰਡਰ ਕੀਤੀਆਂ ਗਈਆਂ, ਉਹ ਸਹੀ ਫੈਸਲਾ ਨਹੀਂ ਆ। ਸਰੀ ਦੇ ਇੱਕ ਘਰ ਨੂੰ ਜਾਣਬੁੱਝ ਕੇ ਅੱਗ ਲਾਉਣ ਦੀ ਗੱਲ ਪੁਲਿਸ ਆਖ ਰਹੀ ਆ ਤੇ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਨਾਲ ਹੀ ਜਿਹੜੀ ਰੀਸੈਂਟ ਗੋਲੀਬਾਰੀ ਹੋਈ ਆ ਸਰੀ ਦੇ ਵਿੱਚ ਇੱਕ ਬੈਂਕਟ ਹਾਲ ਤੇ ਇੰਸ਼ੋਰੈਂਸ ਦੇ ਦਫ਼ਤਰ ਤੇ, ਉਸ ਸੰਬੰਧੀ ਗੋਲਡੀ ਢਿੱਲੋਂ ਵੱਲੋਂ ਇੱਕ ਜ਼ਿੰਮੇਵਾਰੀ ਲਈ ਗਈ ਆ। ਬਕਾਇਦਾ ਉਹਨਾਂ ਨੇ ਇੱਕ ਫੇਸਬੁੱਕ ਪੋਸਟ ਪਾਈ ਆ ਤੇ ਸਾਡੇ ਨਾਲ ਫੋਨ ਤੇ ਗੱਲਬਾਤ ਕਰਕੇ ਵੀ ਇਹ ਜ਼ਿੰਮੇਵਾਰੀ ਲਈ ਆ। ਪੂਰਾ ਵੇਰਵਾ ਦੇਵਾਂਗੇ। ਗੱਲ ਪੀਅਰ ਪੌਲੀਏਵ ਦੀ ਹੋਊਗੀ, ਜਿਹਨਾਂ ਨੇ Canada ਦੀ ਆਬਾਦੀ ਰੋਕਣ ਦੀ ਗੱਲ ਆਖੀ ਆ। ਅਮਰੀਕਾ ਤੇ ਚੀਨ ਵਿਚਾਲੇ ਕੀ ਸਮਝੌਤਾ ਸਿਰੇ ਚੜ੍ਹ ਰਿਹਾ, ਅਮਰੀਕਾ ਦੀ ਪਾਕਿਸਤਾਨ ਨਾਲ ਨੇੜਤਾ ਤੋਂ ਭਾਰਤ ਕਿਉਂ ਔਖਾ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੀ ਪਾਰਲੀਮੈਂਟ ਤੇ ਆਟਵਾ ਦੇ ਵਿੱਚ ਅੱਜ ਸਿੱਖ ਜਥੇਬੰਦੀਆਂ ਲਿਬਰਲ ਅਤੇ ਕੰਜ਼ਰਵੇਟਿਵ Punjabi ਐਮਪੀਜ਼ ਨੂੰ ਮਿਲ ਰਹੀਆਂ ਤਾਂ ਕਿ ਜਿਹੜਾ ਮੋਦੀ ਨੂੰ ਸੱਦਾ ਭੇਜਿਆ ਗਿਆ Canada ਸਰਕਾਰ ਵੱਲੋਂ, ਉਹਦੇ ਬਾਰੇ ਲੌਬਿੰਗ ਕੀਤੀ ਜਾ ਸਕੇ, ਉਹਨਾਂ ਦੇ ਵਿਚਾਰ ਜਾਣੇ ਜਾ ਸਕਣ। ਸੋ ਇਹਦੇ ਸਿੱਟੇ ਕੀ ਨਿਕਲਦੇ ਆ, ਸ਼ਾਮ ਤੱਕ ਪਤਾ ਲੱਗਣ ਦੀ ਉਮੀਦ ਆ, ਜਾਂ ਕੱਲ੍ਹ ਨੂੰ ਇੱਕ ਪ੍ਰੈਸ ਕਾਨਫਰੰਸ ਹੋਣੀ ਆਟਵਾ ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ, ਉਹਦੇ ਵਿੱਚ ਇਹ ਵੇਰਵੇ ਦੱਸੇ ਜਾਣਗੇ। ਦੂਜੇ ਪਾਸੇ Canada ਦੀ ਪਾਰਲੀਮੈਂਟ ਵਿੱਚ ਐਨਡੀਪੀ ਦੀ ਐਡਮਿੰਟਨ ਤੋਂ ਜਿੱਤੀ ਹੋਈ ਐਮਪੀ ਨੇ ਅੱਜ ਬੜਾ ਹੀ ਗਰਜ ਕੇ ਭਾਸ਼ਣ ਦਿੱਤਾ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਦੇ ਉੱਤੇ ਸਿੱਧੇ ਆਰਸੀਐਮਪੀ ਵੱਲੋਂ ਦੋਸ਼ ਲੱਗ ਚੁੱਕੇ ਆ ਕਿ ਭਾਰਤ ਸਰਕਾਰ ਦਾ Canada ਦੇ ਵਿੱਚ ਗਲਤ ਕਾਰਵਾਈਆਂ 'ਚ ਹੱਥ ਆ, ਉਹਨਾਂ ਨੂੰ ਸੱਦਾ ਦੇਣ ਦੇ ਉੱਤੇ ਸਖਤ ਆਲੋਚਨਾ ਕੀਤੀ ਹੈ ਤੇ ਸਵਾਲ ਕੀਤੇ ਉਹਨਾਂ ਨੂੰ ਇੱਥੇ ਸੱਦਿਆ ਕਿਉਂ ਜਾ ਰਿਹਾ ਆ। ਉਹ ਕਹਿੰਦੇ ਵੀ ਮੈਂ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਡਿਸੀਜਨ ਕਿਉਂ ਬਣਾਇਆ ਗਿਆ, G7 ਦੇ ਸਮਾਗਮ ਦੇ ਵਿੱਚ ਮੋਦੀ ਨੂੰ ਕਿਉਂ ਸੱਦਿਆ ਜਾ ਰਿਹਾ ਆ। ਤੇ ਉਹ ਕਹਿੰਦੇ ਵੀ ਇਹ ਜਿਹੜਾ ਸੱਦਾ ਦੇਣਾ ਆ, ਇਹ ਸਾਡੇ ਵਾਸਤੇ, ਸਿੱਖਾਂ ਦੇ ਵਾਸਤੇ ਤੇ ਨਾਲ ਦੀ ਨਾਲ ਜਿਹੜੇ ਹਿਊਮਨ ਰਾਈਟਸ ਨੂੰ ਪਿਆਰ ਕਰਨ ਵਾਲੇ ਕੈਨੇਡੀਅਨ ਲੋਕ ਨੇ, ਫੋਰਨ ਇੰਟਰਫੇਰੈਂਸ ਤੋਂ ਦੁਖੀ ਜਿਹੜੇ ਕੈਨੇਡੀਅਨ ਲੋਕ ਨੇ, ਉਹਨਾਂ ਦੇ ਵਾਸਤੇ ਬੜਾ ਦਰਦਨਾਕ ਆ। ਤੇ ਕਹਿੰਦੇ ਉੱਤੋਂ ਹੁਣ ਗੱਲ ਇਹ ਕਰਤੀ ਵੀ ਸਾਊਦੀ ਅਰਬ ਦੇ ਮੁਖੀ ਨੂੰ ਵੀ ਤੁਸੀਂ ਸੱਦਾ ਦੇ ਦਿੱਤਾ। ਉਹ ਕਹਿੰਦੇ G7 ਸਮਾਗਮ ਕਾਹਦਾ ਆ, ਇਹ ਤਾਂ ਤੁਸੀਂ ਇੱਕ ਜ਼ਾਲਮਾਂ ਨੂੰ ਇੱਥੇ ਲਿਆ ਕੇ ਦਿਖਾਉਣ ਦਾ ਜਿਹੜਾ ਸ਼ੋਅਕੇਸ ਕਰਨ ਦਾ ਪ੍ਰੋਗਰਾਮ ਬਣਾ ਧਰਿਆ ਆ। ਤੇ ਉਹ ਕਹਿੰਦੇ ਵੀ ਮੇਰੀ ਮੰਗ ਆ ਕਿ ਪੀਐਮ ਤੁਰੰਤ ਇਹ ਸੱਦੇ ਜਿਹੜੇ ਆ ਵਾਪਸ ਲਵੇ ਤੇ ਲੋਕਾਂ ਦੀ ਸੋਚੇ, ਨਾ ਕਿ ਆਪਣੇ ਮੁਨਾਫੇ ਦੀ ਸੋਚੇ। ਸੋ ਉਹਨਾਂ ਨੇ ਇਸ ਮੌਕੇ ਕੀ ਸਪੀਚ ਦਿੱਤੀ, ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਉਹਨਾਂ ਦਾ ਕੀ ਜਵਾਬ ਦਿੱਤਾ, ਤੁਸੀਂ ਖੁਦ ਦੇਖ ਸੁਣ ਸਕਦੇ ਹੋ।
Member for Edmonton Strathcona.
Mr. Speaker, Canadians were shocked to learn that Indian Prime Minister Modi has been invited to the G7 meetings here. This is deeply troubling and hurtful for the Sikh community and for all Canadians that are concerned about human rights and foreign interference. And now we find out that the Saudi leader has also been invited. This G7 is becoming, honestly, it's becoming a showcase of tyrants. Will this Prime Minister rescind those invitations and make sure that the people coming to this G7 believe in human rights and believe in people, not profits?
The Honourable Minister of Foreign Affairs.
Mr. Speaker, the Prime Minister and I have spoken with our Indian counterparts, and there has been an agreement for continued law enforcement dialogue. I will say, Mr. Speaker, that the G7 is a critical forum for global leaders to have productive and frank discussions. The RCMP's independent investigation is ongoing, and in this country, the rule of law will never be compromised. We will always stand up for the safety and security of Canadians. Thank you.
So Heather McPherson ਜਿਸ ਤਰੀਕੇ ਦੇ ਨਾਲ ਅੱਜ ਪਾਰਲੀਮੈਂਟ ਵਿੱਚ ਗੱਜੀ ਆ, ਤੁਸੀਂ ਆਪੇ ਸੁਣ ਲਿਆ। ਤੇ ਬੜੇ ਅਫਸੋਸ ਨਾਲ ਇਹ ਕਹਿਣਾ ਪੈਂਦਾ ਕਿ ਪੂਰੇ Canada ਦੇ ਵਿੱਚੋਂ ਜਿਹੜੇ Punjabi ਐਮਪੀ ਚੁਣ ਕੇ ਭੇਜੇ ਆ, ਚਾਹੇ ਉਹ ਲਿਬਰਲ ਪਾਰਟੀ ਦੇ ਨੇ ਜਾਂ ਕੰਜ਼ਰਵੇਟਿਵ ਦੇ, ਉਹਨਾਂ ਦੇ ਵਿੱਚੋਂ ਕੋਈ ਵੀ ਇਸ ਤਰੀਕੇ ਦੇ ਨਾਲ ਬੋਲ ਨਹੀਂ ਸਕਿਆ, ਸਟੈਂਡ ਨਹੀਂ ਲੈ ਸਕਿਆ। ਸੋ ਇਹਦੇ ਜਵਾਬ ਦੇ ਵਿੱਚ ਅਨੀਤਾ ਆਨੰਦ, ਜਿਹੜੇ ਕਿ Canada ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਵੀ ਆਰਸੀਐਮਪੀ ਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦੇ ਨਾਲ ਕੋਈ ਛੇੜਖਾਨੀ ਨਹੀਂ ਕਰ ਰਹੇ। ਸਾਡੇ ਵਾਸਤੇ ਕੈਨੇਡੀਅਨ ਲੋਕਾਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਆ ਤੇ ਅਸੀਂ G7 ਸਮਾਗਮ ਦੇ ਕਰਕੇ ਇਸ ਸੁਰੱਖਿਆ ਨੂੰ ਕਿਸੇ ਵੀ ਤਰੀਕੇ ਦਾਅ 'ਤੇ ਨਹੀਂ ਲਾ ਰਹੇ। ਸੋ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਆਰਸੀਐਮਪੀ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ, ਉਹਦੀ ਜਿਹੜੀ ਫਾਈਂਡਿੰਗਸ ਆ ਉਹ ਅੱਡ ਹੋਊਗੀ ਤੇ ਜਿਹੜਾ ਮੋਦੀ ਨੂੰ ਸੱਦਾ ਦੇਣ ਦਾ ਇਹਦੇ ਨਾਲ ਕੋਈ ਸਬੰਧ ਨਹੀਂ ਆ। ਪਰ ਜਿਸ ਤਰੀਕੇ ਦੇ ਨਾਲ ਐਨਡੀਪੀ ਦੀ ਲੀਡਰ ਜਿਹੜੀ ਆ ਐਮਪੀ ਮੈਕਫਰਸਨ ਗੱਜੀ ਆ, ਉਹਨੇ ਦੱਸ ਦਿੱਤਾ ਵੀ ਅਸਲੀ ਲੀਡਰ ਹੋਣਾ ਕੀ ਹੁੰਦਾ ਆ। ਐਮਪੀ ਤਾਂ ਸਾਰੇ ਬਣ ਕੇ ਚੱਲ ਜਾਂਦੇ ਆ, ਪਰ ਉੱਥੇ ਜਾ ਕੇ ਬੋਲਣ ਦੀ ਜੁਰਤ ਜਿਹੜੀ ਆ ਕਿਸੇ ਕਿਸੇ ਦੇ ਵਿੱਚ ਹੁੰਦੀ ਆ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੇ ਸਾਡੇ ਚੁਣੇ ਹੋਏ ਐਮਪੀ ਆ, ਇਹ ਪ੍ਰੈਸ਼ਰ ਵਾਲਵ ਦਾ ਕੰਮ ਵੱਧ ਕਰਦੇ ਆ, ਲੋਕਾਂ ਦੀ ਆਵਾਜ਼ ਉੱਥੇ ਘੱਟ ਪਹੁੰਚਾਉਂਦੇ ਆ। ਇਹਨਾਂ ਦਾ ਕੰਮ ਕੀ ਹੁੰਦਾ ਵੀ ਉੱਧਰੋਂ ਤਾਂ ਲੀਡਰ ਨੂੰ ਜਾ ਕੇ ਕਹੀ ਜਾਣਾ ਕੋਈ ਗੱਲ ਨਹੀਂ ਜੀ, ਅਸੀਂ ਕਮਿਊਨਿਟੀ ਠੰਡੀ ਕਰ ਲਵਾਂਗੇ, ਇੱਧਰੋਂ ਕਮਿਊਨਿਟੀ ਨੂੰ ਆ ਕੇ ਕਹੀ ਜਾਣਾ ਕੋਈ ਗੱਲ ਨਹੀਂ ਜੀ, ਮੈਂ ਲੀਡਰ ਨਾਲ ਗੱਲ ਕਰ ਰਿਹਾ ਆ, ਤੇ ਬਸ ਵਿਚਾਲੇ ਪ੍ਰੈਸ਼ਰ ਵਾਲਵ ਵਰਤ ਕੇ ਤੇ ਥੋੜ੍ਹੇ ਚਿਰ ਬਾਅਦ ਜਿਹੜੀ ਹਵਾ ਰਿਲੀਜ਼ ਕਰਨੀ ਹੁੰਦੀ ਆ ਤਾਂ ਕਿ ਜਿਹੜਾ ਬਣਿਆ ਹੋਇਆ ਦਬਾਅ ਆ, ਪ੍ਰੈਸ਼ਰ ਆ, ਉਹ ਰਿਲੀਜ਼ ਹੋ ਜਾਵੇ ਤੇ ਇਹਨਾਂ ਨੂੰ ਕੁਛ ਵੀ ਸਟੈਂਡ ਨਾ ਲੈਣਾ ਪਵੇ। ਸੋ ਲੀਡਰ ਕਿਹੋ ਜਿਹੇ ਹੋਣੇ ਚਾਹੀਦੇ ਆ, ਇਹ ਹੈਦਰ ਮੈਕਫਰਸਨ ਤੋਂ ਸਿੱਖਣਾ ਚਾਹੀਦਾ ਵੀ ਇੱਦਾਂ, ਹਾਲਾਂਕਿ ਉਹ ਕਮਿਊਨਿਟੀ ਨਾਲ ਸੰਬੰਧਿਤ ਨਹੀਂ ਹੈਗੀ। ਐਡਮਿੰਟਨ ਦੇ ਵਿੱਚ ਜਿਹੜੇ ਹਲਕੇ ਵਿੱਚ ਉਹ ਜਿੱਤੀ ਆ, ਉੱਥੇ ਵੀ ਸਿੱਖ ਕੋਈ ਬਹੁਤੀ ਵੱਡੀ ਗਿਣਤੀ ਵਿੱਚ ਨਹੀਂ ਆ, ਪਰ ਫਿਰ ਵੀ ਉਹਨੇ ਸਟੈਂਡ ਲਿਆ ਆ ਤੇ ਇਸ ਸਟੈਂਡ ਦੀ ਗੱਲ ਸਦੀਆਂ ਤੱਕ ਹੁੰਦੀ ਰਹਿਣੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਡੇਵਿਡ ਈਬੀ ਹੁਣਾਂ ਦੇ, ਬੀਸੀ ਦੇ ਪ੍ਰੀਮੀਅਰ ਮੁੱਖ ਮੰਤਰੀ, ਉਹਨਾਂ ਦੀ ਅੱਜ ਇਸ ਗੱਲੋਂ ਲੈ ਕੇ ਆਲੋਚਨਾ ਹੋ ਰਹੀ ਆ ਵੀ ਉਹਨਾਂ ਨੇ ਚੀਨ ਤੋਂ ਚਾਰ ਫੈਰੀਜ਼ ਆਰਡਰ ਕਿਉਂ ਕੀਤੀਆਂ ਆ। ਸੋ ਵੈਨਕੂਵਰ ਤੋਂ ਵੈਨਕੂਵਰ ਆਈਲੈਂਡ ਨੂੰ ਜਾਣ ਵਾਸਤੇ ਅਕਸਰ ਫੈਰੀਜ਼ ਦਾ ਇਸਤੇਮਾਲ ਕੀਤਾ ਜਾਂਦਾ ਆ। ਬਹੁਤ ਸਾਰੇ ਲੋਕ ਗੱਡੀਆਂ ਸਮੇਤ ਇਹਦੇ ਵਿੱਚ ਸਫ਼ਰ ਕਰਦੇ ਆ ਤੇ ਜਦੋਂ ਇਹ ਪੁਰਾਣੀਆਂ ਹੋ ਜਾਂਦੀਆਂ ਤਾਂ ਫਿਰ ਨਵੀਆਂ ਦੀ ਲੋੜ ਪੈਂਦੀ ਆ। ਵੈਸੇ ਵੀ ਮੁਸਾਫਰ ਵੱਧ ਰਹੇ ਆ, ਨਵੀਆਂ ਚਾਹੀਦੀਆਂ ਆ। ਪਰ ਆਲੋਚਨਾ ਇਸ ਗੱਲੋਂ ਹੋ ਰਹੀ ਆ ਵੀ ਚੀਨ ਨੇ Canada ਦੇ ਉੱਤੇ ਟੈਰਿਫ ਲਾਏ ਹੋਏ ਆ, ਚੀਨ Canada ਨੂੰ ਤੰਗ ਪਰੇਸ਼ਾਨ ਕਰ ਰਿਹਾ, ਪਰ ਫਿਰ ਵੀ ਚੀਨੀ ਕੰਪਨੀ ਨੂੰ ਇਹ ਆਰਡਰ ਕਿਉਂ ਦਿੱਤੇ ਗਏ ਆ ਜਿਹੜੇ ਕਿ 1 ਬਿਲੀਅਨ ਡਾਲਰ ਤੋਂ ਉੱਪਰ ਦੇ ਆ? Canada ਦੇ ਵਿੱਚ ਫੈਰੀਜ਼ ਬਣਾਉਣ ਵਾਲੀਆਂ ਕੰਪਨੀਆਂ ਆ, ਉਹਨਾਂ ਨੂੰ ਮੌਕਾ ਦਿੱਤਾ ਜਾ ਸਕਦਾ ਸੀ। ਇੱਥੋਂ ਦੀ ਇਕੋਨਮੀ ਵਿੱਚ ਉਹ ਪੈਸੇ ਇਨਵੈਸਟ ਹੋਣਗੇ, ਇੱਥੇ ਨੌਕਰੀਆਂ ਨਿਕਲਣਗੀਆਂ, ਇੱਥੇ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋਊਗੀ ਤੇ ਇਸ ਦੇ ਨਾਲ ਹੀ ਜਿਹੜਾ ਟੈਕਸ ਰੈਵਨਿਊ ਵੀ Canada ਦੇ ਵਿੱਚ ਰਹੂਗਾ। ਸੋ ਇਹ ਸਾਰਾ ਕੁਛ ਅਣਦੇਖਿਆ ਕਰਕੇ ਚੀਨ ਨੂੰ ਇਹ ਜਿਹੜਾ ਸੌਦਾ ਕਿਉਂ ਵੇਚਿਆ ਗਿਆ, ਇਸ ਗੱਲ ਨੂੰ ਲੈ ਕੇ ਈਵਨ ਐਨਡੀਪੀ ਦੇ ਵਿੱਚੋਂ ਵੀ ਬਾਗੀ ਸੁਰਾਂ ਉਤਰ ਰਹੀਆਂ ਆ ਜੀ। ਉਹ ਕਹਿੰਦੇ ਵੀ ਇਹ ਫੈਸਲਾ ਸਹੀ ਨਹੀਂ ਹੋਇਆ ਅਤੇ ਪ੍ਰੀਮੀਅਰ ਈਬੀ ਨੂੰ ਤੁਰੰਤ ਇਹ ਫੈਸਲਾ ਰੱਦ ਕਰਨਾ ਚਾਹੀਦਾ ਆ। ਗੱਲਾਂ ਬਾਤਾਂ ਤਾਂ ਆਪਾਂ ਇਹ ਕਰ ਰਹੇ ਹਾਂ ਵੀ Canada ਫਸਟ, ਵੀ ਸਾਰਾ ਕੁਝ Canada ਦੇ ਵਿੱਚ ਖਰੀਦੋ, ਜਦੋਂ ਕਿ ਖਾਸ ਤੌਰ 'ਤੇ ਹਾਲਾਤ ਹੁਣ ਇਹੋ ਜਿਹੇ ਬਣੇ ਆ ਤੇ ਆਪ ਫੈਰੀਜ਼ ਦਾ ਆਰਡਰ ਚੀਨ ਨੂੰ ਦੇ ਰਹੇ ਆ, ਵੀ ਇਹ ਗੱਲ ਸਹੀ ਨਹੀਂ ਹੈਗੀ। ਸੋ ਇਸ ਗੱਲ ਕਰਕੇ ਕਾਫੀ ਆਲੋਚਨਾ ਹੋ ਰਹੀ ਹੈ। ਦੇਖਦੇ ਹਾਂ ਕਿ ਫੈਸਲਾ ਹੁਣ ਵਾਪਸ ਹੁੰਦਾ ਜਾਂ ਨਹੀਂ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ। ਸਰੀ ਸ਼ਹਿਰ ਦੇ ਵਿੱਚ ਮਾਹੌਲ ਕੋਈ ਬਹੁਤਾ ਵਧੀਆ ਨਹੀਂ ਹੈਗਾ। ਆਏ ਦਿਨ ਕੋਈ ਨਾ ਕੋਈ ਜਿਹੜੀ ਹੈ ਘਟਨਾ ਇੱਥੇ ਵਾਪਰਦੀ ਆ। ਹੁਣ ਸਰੀ ਪੁਲਿਸ ਨੇ ਅੱਜ ਇਹ ਜਾਣਕਾਰੀ ਦਿੱਤੀ ਆ ਕਿ ਉਹਨਾਂ ਨੂੰ ਦੋ ਸ਼ੱਕੀਆਂ ਦੀ ਭਾਲ ਆ, ਜਿਨ੍ਹਾਂ ਦੇ ਉੱਤੇ ਸ਼ੱਕ ਹੈ ਕਿ ਉਹਨਾਂ ਨੇ 64 ਐਵਨਿਊ ਅਤੇ 134 ਸਟਰੀਟ ਦੇ ਉੱਤੇ ਇੱਕ ਘਰ ਨੂੰ ਅੱਗ ਲਾਈ ਹੈ ਜੀ। ਸੋ ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਨਿਊਟਨ ਨੇਬਰਹੁੱਡ ਦੇ ਵਿੱਚ ਮੰਗਲਵਾਰ ਅਤੇ ਬੁੱਧਵਾਰ ਦਰਮਿਆਨੀ ਰਾਤ, ਜਿਹੜੀ ਕੱਲ੍ਹ ਰਾਤ ਲੰਘ ਕੇ ਗਈ ਆ, ਤਕਰੀਬਨ 1:45, 2 ਵਜੇ ਇੱਕ ਘਰ ਨੂੰ ਅੱਗ ਲਾਈ ਗਈ ਹੈ। ਜਦੋਂ ਪੁਲਿਸ ਅਤੇ ਫਾਇਰ ਡਿਪਾਰਟਮੈਂਟ ਉੱਥੇ ਪਹੁੰਚਿਆ 64 ਐਵਨਿਊ ਅਤੇ 134 ਸਟਰੀਟ ਦੇ ਉੱਤੇ, ਤਾਂ ਉਹ ਕਹਿੰਦੇ ਵੀ ਦੋ ਗੱਡੀਆਂ ਨੂੰ ਅੱਗ ਲੱਗ ਚੁੱਕੀ ਸੀਗੀ, ਘਰ ਦਾ ਫਰੰਟ ਜਿਹੜਾ ਆ ਉਹਨੂੰ ਅੱਗ ਲੱਗ ਚੁੱਕੀ ਸੀਗੀ ਤੇ ਉਸ ਤੋਂ ਬਾਅਦ ਦੇ ਵਿੱਚ ਧਮਾਕੇ ਜਿਹੇ ਹੋ ਰਹੇ ਸੀਗੇ। ਤੇ ਉਹ ਕਹਿੰਦੇ ਵੀ ਉਸ ਤੋਂ ਬਾਅਦ ਵਿੱਚ ਅਸੀਂ ਬੇਸਮੈਂਟ 'ਚ ਗਏ ਹਾਂ। ਬੇਸਮੈਂਟ ਵਿੱਚ ਜਾ ਕੇ ਇੱਕ ਵਿਅਕਤੀ ਨੂੰ ਉੱਥੋਂ ਸੁਰੱਖਿਅਤ ਬਾਹਰ ਕੱਢਿਆ ਗਿਆ। ਉਸ ਤੋਂ ਬਾਅਦ ਉੱਪਰ ਗਏ ਆ, ਉੱਪਰ ਜਾ ਕੇ ਦੋ ਬਜ਼ੁਰਗ ਜਿਹੜੇ ਸੁਰੱਖਿਅਤ ਬਾਹਰ ਕੱਢੇ ਗਏ ਆ। ਕੁੱਲ ਮਿਲਾ ਕੇ ਫਾਇਰ ਡਿਪਾਰਟਮੈਂਟ ਅਤੇ ਪੁਲਿਸ ਵੱਲੋਂ ਅੱਠ ਜਣੇ ਇਸ ਘਰ ਦੇ ਵਿੱਚੋਂ ਕੱਢੇ ਗਏ ਆ, ਜਿਹੜੇ ਕਿ ਧੂੰਆਂ ਚੜ੍ਹਨ ਦੇ ਕਾਰਨ ਪਰੇਸ਼ਾਨ ਸਨ, ਪਰ ਵੈਸੇ ਉਹਨਾਂ ਦੇ ਕੋਈ ਸੱਟ ਫੇਟ ਨਹੀਂ ਲੱਗੀ। ਹੁਣ ਜਿਹੜੀ ਜਾਣਕਾਰੀ ਪੁਲਿਸ ਨੇ ਦਿੱਤੀ ਆ, ਉਹ ਕਹਿੰਦੇ ਵੀ 1:45 ਤੇ ਅੱਗ ਲੱਗੀ ਆ, 1:38 ਤੇ ਕੈਮਰਿਆਂ ਵਿੱਚ ਦੇਖਿਆ ਗਿਆ ਵੀ ਇੱਕ ਗੱਡੀ ਗੂੜ੍ਹੇ ਰੰਗ ਦੀ ਆ ਕੇ ਖੜ੍ਹੀ ਆ, ਉਹਦੇ ਵਿੱਚੋਂ ਦੋ ਸ਼ੱਕੀ ਜਿਹੜੇ ਬੰਦੇ ਨਿਕਲਦੇ ਆ ਤੇ ਅੱਗ ਲਾਉਂਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ 134 ਏ ਸਟਰੀਟ ਵੱਲ ਨੂੰ ਉਹ ਫਰਾਰ ਹੋ ਜਾਂਦੇ ਆ। ਜੇਕਰ ਕਿਸੇ ਦੇ ਘਰ ਦੇ ਕੈਮਰੇ ਦੇ ਵਿੱਚ, ਕਿਸੇ ਗੱਡੀ ਦੇ ਡੈਸ਼ ਕੈਮ ਦੇ ਵਿੱਚ ਕੋਈ ਹੋਰ ਕਲੀਅਰ ਪਿਕਚਰ ਵੀਡੀਓ ਆਈ ਹੋਵੇ ਤਾਂ ਉਹ ਪੁਲਿਸ ਦੇ ਨਾਲ ਸੰਪਰਕ ਕਰੇ। ਸੋ ਇਹ ਮਾਮਲਾ ਕੀ ਆ, ਇਹ ਅੱਗ ਲਾਈ ਕਿਉਂ ਗਈ ਆ, ਇਹ ਕੋਈ ਫਿਰੌਤੀ ਦਾ ਮਾਮਲਾ, ਕੋਈ ਲੈਣ ਦੇਣ ਦਾ ਮਾਮਲਾ, ਕੋਈ ਨਿੱਜੀ ਦੁਸ਼ਮਣੀ ਆ, ਇਹਦੇ ਬਾਰੇ ਹਜੇ ਪੁਲਿਸ ਵੱਲੋਂ ਕੁਝ ਵੀ ਨਹੀਂ ਦੱਸਿਆ ਗਿਆ, ਨਾ ਹਮਲਾਵਰਾਂ ਬਾਰੇ, ਨਾ ਘਰ ਦੇ ਮਾਲਕਾਂ ਬਾਰੇ। ਹਾਲੇ ਕੋਈ ਹੋਰ ਜਾਣਕਾਰੀ ਬਾਹਰ ਨਹੀਂ ਆ ਸਕੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਦੇ ਵਿੱਚ ਫਿਰੌਤੀਆਂ ਦੀ, ਤਾਂ ਸਰੀ ਦੇ ਵਿੱਚ ਫਿਰੌਤੀਆਂ ਦੀ ਜਿਹੜੀ ਤਾਜ਼ਾ ਵਾਰਦਾਤ ਹੋਈ ਆ, ਉਹਦੇ ਵਿੱਚ ਸ਼ਹਿਰ ਦੇ ਇੱਕ ਜਿਹੜੇ ਧਨਾਢ ਵਪਾਰੀ ਨੇ ਸਤੀਸ਼ ਕੁਮਾਰ ਜੀ, ਉਹਨਾਂ ਦੇ ਦੋ ਬਿਜ਼ਨਸਸ ਨੂੰ ਨਿਸ਼ਾਨਾ ਬਣਾਇਆ ਗਿਆ ਆ। ਸਤੀਸ਼ ਕੁਮਾਰ ਜਿਹੜੇ ਕਿ ਲਕਸ਼ਮੀ ਨਾਰਾਇਣ ਮੰਦਿਰ ਦੇ ਪ੍ਰਧਾਨ ਵੀ ਆ, ਕਮਿਊਨਿਟੀ ਦੇ ਵਿੱਚ ਹੋਰ ਵੀ ਕਈ ਕੰਮਾਂ 'ਚ ਉਹ ਇਨਵੋਲਵ ਰਹਿੰਦੇ ਆ। ਰਿਫਲੈਕਸ਼ਨ ਬੈਂਕਟ ਹਾਲ ਦੇ ਵਿੱਚ ਉਹ ਹਿੱਸੇਦਾਰ ਆ। ਬੈਂਕਟ ਹਾਲ ਦੇ ਉੱਤੇ ਸ਼ਨੀਚਰਵਾਰ ਤੇ ਐਤਵਾਰ ਦੀ ਦਰਮਿਆਨੀ ਰਾਤ ਤਕਰੀਬਨ 3 ਵਜੇ ਗੋਲੀਆਂ ਚਲਾਈਆਂ ਗਈਆਂ, ਕਿਸੇ ਦੇ ਲੱਗੀਆਂ ਨਹੀਂ। ਉਸ ਤੋਂ ਬਾਅਦ ਦੇ ਵਿੱਚ 2 ਦਿਨ ਪਾ ਕੇ ਉਹਨਾਂ ਦਾ ਜਿਹੜਾ ਇੰਸ਼ੋਰੈਂਸ ਦਾ ਬਿਜ਼ਨਸ ਨਿਊਟਨ ਵਿੱਚ 70 ਐਵਨਿਊ ਅਤੇ 128 ਸਟਰੀਟ ਤੇ ਮੌਜੂਦ ਆ, ਉਹ ਜਦੋਂ ਰਾਤ ਨੂੰ ਬੰਦ ਸੀਗਾ, ਉਹਦੇ ਤੇ ਵੀ ਗੋਲੀਆਂ ਚਲਾਈਆਂ ਗਈਆਂ। ਸੋ ਪੁਲਿਸ ਇਸ ਮਾਮਲੇ ਦੇ ਵਿੱਚ ਹਜੇ ਜਾਂਚ ਕਰ ਹੀ ਰਹੀ ਆ। ਤੇ ਇਸ ਦੇ ਨਾਲ ਹੀ ਇੱਕ ਜ਼ਿੰਮੇਵਾਰੀ ਜਿਹੜੀ ਆ ਗੋਲਡੀ ਢਿੱਲੋਂ ਨਾਂ ਦੇ ਸ਼ਖਸ ਵੱਲੋਂ ਲਈ ਗਈ ਆ। ਗੋਲਡੀ ਢਿੱਲੋਂ ਵੱਲੋਂ ਇੱਕ ਫੇਸਬੁੱਕ ਪੋਸਟ ਪਾ ਕੇ ਇਹ ਜ਼ਿੰਮੇਵਾਰੀ ਲਈ ਗਈ ਆ ਤੇ ਇਸ ਜ਼ਿੰਮੇਵਾਰੀ ਦੇ ਵਿੱਚ ਲਿਖਿਆ ਗਿਆ ਕਿ ਸਤਿ ਸ੍ਰੀ ਅਕਾਲ, ਰਾਮ ਰਾਮ ਸਾਰਿਆਂ ਨੂੰ। ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਕਹਿੰਦੇ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਆ। ਰਿਫਲੈਕਸ਼ਨ ਬੈਂਕਟ ਹਾਲ ਤੇ ਜਿਹੜੀ ਹੱਬ ਦੇ ਉੱਤੇ ਫਾਇਰਿੰਗ ਹੋਈ ਆ, ਇਹਦੇ ਜ਼ਿੰਮੇਵਾਰੀ ਮੈਂ ਗੋਲਡੀ ਢਿੱਲੋਂ, ਲਾਰੈਂਸ ਬਿਸ਼ਨੋਈ ਗੈਂਗ ਲੈਂਦੇ ਆ। ਇਹ ਚੇਤੇ ਰਹੇ ਕਿ ਗੋਲਡੀ ਬਰਾੜ ਨਹੀਂ, ਗੋਲਡੀ ਬਰਾੜ ਹੋਰ ਆ, ਆਪਾਂ ਦੱਸਦੇ ਹਾਂ ਸਾਰਾ ਕੁਛ। ਇਹ ਗੋਲਡੀ ਢਿੱਲੋਂ ਦੀ ਗੱਲ ਹੋ ਰਹੀ ਆ। ਤੇ ਉਹ ਕਹਿੰਦੇ ਵੀ ਅਸੀਂ ਅੱਜ ਤੱਕ ਕਿਸੇ ਨੂੰ ਨਜਾਇਜ਼ ਤੰਗ ਨਹੀਂ ਕੀਤਾ ਤੇ ਨਾ ਹੀ ਕਦੀ ਕਰਾਂਗੇ। ਸਾਡੀ ਦੁਸ਼ਮਣੀ ਕਿਸੇ ਵੀ ਇੱਕ ਰਿਲੀਜਨ ਨਾਲ ਜਾਂ ਕਮਿਊਨਿਟੀ ਦੇ ਨਾਲ ਨਹੀਂ ਹੈਗੀ। ਸਾਡੀ ਦੁਸ਼ਮਣੀ ਉਹਨਾਂ ਲੋਕਾਂ ਦੇ ਨਾਲ ਆ ਜਿਹੜੇ ਕਾਲੇ ਤਰੀਕੇ ਦੇ ਨਾਲ ਪੈਸਾ ਕਮਾ ਕੇ ਹੁਣ ਵਾਈਟ ਕਾਲਰ ਬਣ ਕੇ ਬੈਠੇ ਆ। ਇਹ ਪੋਸਟ ਜਿਹੜੀ ਆ ਹੂਬਹੂ ਮੈਂ ਪੜ੍ਹ ਕੇ ਨਹੀਂ ਸੁਣਾ ਰਿਹਾ ਕਿਉਂਕਿ ਇਹਦੇ ਵਿੱਚ ਕੁਝ ਗੱਲਾਂ ਅਜਿਹੀਆਂ ਜਿਹੜੀਆਂ ਮੈਂ ਨਹੀਂ ਕਹਿ ਸਕਦਾ। ਤੇ ਉਹ ਕਹਿੰਦੇ ਵੀ ਪਰਿਵਾਰ ਨੂੰ ਧਮਕੀ ਦਿੰਦੇ ਆ, ਸਤੀਸ਼ ਕੁਮਾਰ ਉਹਨਾਂ ਨੂੰ ਕਹਿੰਦੇ ਆ ਉਹ ਵੀ ਇਹਨਾਂ ਨੇ ਗਲਤ ਤਰੀਕੇ ਦੇ ਨਾਲ ਲੋਕ ਲੜਵਾਏ ਆਪਸ ਦੇ ਵਿੱਚ ਤੇ ਕਾਲੇ ਕੰਮ ਕੀਤੇ ਆ ਤੇ ਹੋਰ ਕਈ ਕੁਛ ਉਹਨਾਂ ਨੇ ਦੋਸ਼ ਲਾਏ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਹਜੇ ਵੀ ਜਿਹੜਾ ਹੈ ਕਹਿੰਦੇ ਆ ਕਿ ਹੁਣ ਜਦੋਂ ਆਵਾਂਗੇ ਤਾਂ ਜਿਹੜਾ ਹੈ ਉਹ ਤਰੀਕੇ ਨਾਲ ਕੰਮ ਕਰਾਂਗੇ। ਤੇ ਉਹ ਕਹਿੰਦੇ ਪੋਲੀਟੀਕਲ ਸਟੰਟ ਕਰ ਰਹੇ ਆ ਤੇ ਅਸੀਂ ਕਿਸੇ ਵੀ ਝੂਠੇ ਨੂੰ ਬਖਸ਼ਾਂਗੇ ਨਹੀਂ। ਤੇ ਇਸ ਦੇ ਨਾਲ ਕਹਿੰਦੇ ਇਹਦੇ ਵਰਗੇ ਹੋਰ ਵੀ ਕਈ ਹੈਗੇ ਆ ਜੋ ਗਲਤ ਕੰਮ ਕਰਦੇ ਆ ਤੇ ਮੰਡੀਰ ਜਿਹੜੀ ਆ ਗੁਰੂ ਘਰ ਦੀ ਹੱਦ ਵਿੱਚ ਪੈਸੇ ਕਮਾਉਂਦੀ ਆ ਤੇ ਤੁਸੀਂ ਲੋਕਾਂ ਨੂੰ ਕਹਿੰਦੇ ਵੀ ਜਿਹੜੇ ਤੰਗ ਪਰੇਸ਼ਾਨ ਕਰਦੇ ਆ। ਸੋ ਇਹ ਇੱਕ ਧਮਕੀ ਜਿਹੜੀ ਪ੍ਰੋਪਰ ਰੂਪ ਦੇ ਵਿੱਚ ਉਹਨਾਂ ਨੇ ਪੂਰੀ ਲੰਮੀ ਚੌੜੀ ਲਿਖੀ ਆ। ਇਹ ਮੈਂ ਆਪਣੀ ਫੇਸਬੁੱਕ ਦੇ ਉੱਤੇ ਵੀ ਪਾਈ ਹੋਈ ਆ ਤੇ ਟਵਿੱਟਰ ਦੇ ਉੱਤੇ ਵੀ ਪਾਈ ਹੋਈ ਆ। ਤੁਸੀਂ Gurpreetsinghsahota ਸਰਚ ਕਰਕੇ ਪੂਰੀ ਧਮਕੀ ਅਤੇ ਜਿਹੜਾ ਫੇਸਬੁੱਕ ਦਾ ਲਿੰਕ ਉਹਨਾਂ ਦਾ ਉਹ ਪੜ੍ਹ ਸਕਦੇ ਆ। ਸੋ ਇਹ ਧਮਕੀ ਭੇਜਣ ਤੋਂ ਬਾਅਦ ਉਹਨਾਂ ਦਾ ਮੈਸੇਜ ਆਇਆ, ਮੇਰੀ ਫੋਨ ਦੇ ਉੱਤੇ ਉਹਨਾਂ ਦੇ ਨਾਲ ਗੱਲ ਹੋਈ ਆ। ਸੋ ਗੋਲਡੀ ਢਿੱਲੋਂ ਦੇ ਨੇ ਗੱਲ ਕਰਦਿਆਂ ਦੱਸਿਆ ਕਿ ਇਹ ਗੋਲਡੀ ਬਰਾੜ ਨਹੀਂ ਹੈ, ਗੋਲਡੀ ਬਰਾੜ ਹੋਰ ਆ, ਉਹ ਵੀ ਲਾਰੈਂਸ ਬਿਸ਼ਨੋਈ ਦੇ ਨਾਲ ਕੰਮ ਕਰਦੇ ਆ। ਉਹ ਕਹਿੰਦੇ ਸਾਡਾ ਗੈਂਗ ਅੱਡ ਆ ਜਿਹੜਾ ਲਾਰੈਂਸ ਬਿਸ਼ਨੋਈ ਦੇ ਨਾਲ ਚੱਲਦੇ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਗੋਲਡੀ ਬਰਾੜ ਸਾਡਾ ਸਹਿਯੋਗੀ ਨਹੀਂ, ਨਾ ਸਾਡਾ ਵਿਰੋਧੀ ਆ। ਗੋਲਡੀ ਬਰਾੜ ਤੇ ਰੋਹਿਤ ਗੰਦਾਰਾ ਅੱਡ ਕੰਮ ਕਰਦੇ ਆ, ਸਾਡਾ ਗੈਂਗ ਅੱਡ ਆ। ਜਿਹੜਾ ਪਹਿਲਾ ਮੈਸੇਜ ਆਇਆ ਸੀ ਉਹ ਅਮਰੀਕਾ ਦੇ ਨੰਬਰ ਤੋਂ ਆਇਆ ਸੀਗਾ ਤੇ ਜਿਹੜਾ ਦੂਜਾ ਮੈਸੇਜ ਤੇ ਗੱਲਬਾਤ ਹੋਈ ਆ ਉਹ ਪੁਰਤਗਾਲ ਦੇ ਨੰਬਰ ਤੋਂ ਹੋਈ ਆ, 35 ਏਰੀਆ ਕੋਡ ਤੋਂ। ਤੇ ਉਸ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਤੰਗ ਕਰਨਾ ਚਾਹੁੰਦੇ, ਅਸੀਂ ਉਹਨਾਂ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਹਾਂ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਪੈਸੇ ਕਮਾਏ ਆ, ਲੋਕਾਂ ਨੂੰ ਲੁੱਟ ਕੇ ਪੈਸੇ ਕਮਾਏ ਆ। ਕਿਸੇ ਨੇ LMIਆਂ ਵੇਚੀਆਂ, ਕਿਸੇ ਨੇ ਫਾਈਨੈਂਸਿੰਗ ਕਰਕੇ ਲੋਕਾਂ ਤੋਂ ਵਿਆਜ ਵੱਧ ਖਾਧਾ, ਕਿਸੇ ਨੇ ਲੋਕਾਂ ਦੀਆਂ ਪ੍ਰਾਪਰਟੀਆਂ ਨੱਪੀਆਂ, ਸਾਡੇ ਕੋਲ ਸੂਚੀਆਂ ਆ, ਅਸੀਂ ਉਹਨਾਂ ਲੋਕਾਂ ਨੂੰ ਨਿਸ਼ਾਨਾ ਬਣਾਵਾਂਗੇ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇੱਥੇ ਡਰ ਕੇ ਨਹੀਂ ਬੈਠੇ ਹੈਗੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਕਾਰਵਾਈਆਂ ਕਰਾਂਗੇ। ਤੇ ਜਿਹੜੀ ਉਹਨਾਂ ਨਾਲ ਗੱਲਬਾਤ ਹੋ ਰਹੀ ਸੀ ਗੋਲਡੀ ਢਿੱਲੋਂ, ਉਹਨਾਂ ਦੇ ਵਿੱਚ ਇਹ ਵੀ ਜ਼ਿਕਰ ਹੋਇਆ ਕਿ ਸਤੀਸ਼ ਕੁਮਾਰ ਜੀ ਨੇ ਜੋ ਅੱਜ ਜਾ ਕੇ ਰੇਡੀਓ ਤੇ ਕਿਹਾ, ਅੱਜ ਬੁੱਧਵਾਰ, ਉਹਦੀ ਵੀ ਉਹਨਾਂ ਨੂੰ ਜਾਣਕਾਰੀ ਸੀ। ਸੋ ਇਹਦਾ ਮਤਲਬ ਇਹ ਆ ਵੀ ਉਹ ਨਾਲ ਦੀ ਨਾਲ ਸਰੀ ਦੇ ਹਾਲਾਤ ਤੇ ਨਿਗਾਹ ਰੱਖ ਰਹੇ ਆ। ਬਾਕੀ ਅੱਜ ਕੱਲ੍ਹ ਫੋਨ ਨੰਬਰ ਜਿੱਥੋਂ ਦਾ ਮਰਜ਼ੀ ਲਾ ਲਓ, ਜਿਹੜਾ ਹੈ ਤੁਸੀਂ ਚਾਹੇ ਸਪੇਨ ਦੇ ਨੰਬਰ ਤੋਂ ਕਰ ਲਓ, ਪੁਰਤਗਾਲ ਤੇ ਕਰ ਲਓ, ਮੈਕਸੀਕੋ ਤੋਂ ਕਰ ਲਓ, ਸਪੂਫਿੰਗ ਹੋ ਜਾਂਦੀ ਆ।
ਸਿੰਮਾਂ ਮਿਲ ਜਾਂਦੀਆਂ ਉਸ ਹਿਸਾਬ ਦੇ ਨਾਲ। ਸੋ ਕਿੱਥੇ ਆ ਲੋਕੇਸ਼ਨ, ਇਹਦੇ ਬਾਰੇ ਉਹਨਾਂ ਨੇ ਕੋਈ ਸਪਸ਼ਟ ਨਹੀਂ ਕੀਤਾ ਤੇ ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਿਹੜੇ ਉਹਨਾਂ ਨੇ ਗਲਤ ਤਰੀਕੇ ਨਾਲ ਪੈਸੇ ਕਮਾਏ ਆ, ਉਹਨਾਂ ਨੂੰ ਹੀ ਤੰਗ ਕਰ ਰਹੇ ਆ, ਆਮ ਲੋਕਾਂ ਦੇ ਨਾਲ ਸਾਡਾ ਕੋਈ ਵੀ ਲੈਣਾ ਦੇਣਾ ਨਹੀਂ ਆ। ਸੋ ਉਸ ਤੋਂ ਬਾਅਦ ਦੇ ਵਿੱਚ ਸਤੀਸ਼ ਕੁਮਾਰ ਹੁਣਾਂ ਨਾਲ ਵੀ ਗੱਲ ਹੋਈ। ਸਤੀਸ਼ ਕੁਮਾਰ ਹੁਣਾਂ ਨੇ ਕਿਹਾ ਕਿ ਹਾਂ, ਮੇਰੀ ਗੱਲ ਉਦੋਂ ਬਾਅਦ ਦੇ ਵਿੱਚ ਵੀ ਹੋਈ ਆ, ਮੈਨੂੰ ਫਿਰ ਧਮਕੀਆਂ ਮਿਲੀਆਂ ਹੈਗੀਆਂ ਤੇ ਉਹਨਾਂ ਨੇ ਉਲਟਾ 1 ਲੱਖ ਡਾਲਰ ਦਾ ਇਨਾਮ ਰੱਖਿਆ। ਉਹ ਕਹਿੰਦੇ ਵੀ ਜਿਹੜਾ ਵੀ ਬੰਦਾ ਗੋਲਡੀ ਢਿੱਲੋਂ ਜਾਂ ਉਹਦੇ ਸਾਥੀਆਂ ਨੂੰ ਫੜਾਉਣ ਦੇ ਵਿੱਚ ਸਾਡੀ ਮਦਦ ਕਰੂਗਾ, ਅਸੀਂ ਉਹਨੂੰ 1 ਲੱਖ ਡਾਲਰ ਦਾ ਇਨਾਮ ਪੱਲਿਓਂ ਦੇਵਾਂਗੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ 15 ਜੂਨ ਦਿਨ ਐਤਵਾਰ ਨੂੰ ਉਹਨਾਂ ਦੇ ਹੀ ਰਿਫਲੈਕਸ਼ਨ ਹਾਲ, ਜਿਹੜਾ ਕਿ 152 ਸਟਰੀਟ ਅਤੇ 66 ਐਵਨਿਊ ਦੇ ਲਾਗੇ ਆ, ਇੱਕ ਫੋਰਮ ਕੀਤਾ ਜਾ ਰਿਹਾ। ਉਹਨਾਂ ਨੇ ਕਮਿਊਨਿਟੀ ਨੂੰ ਅਪੀਲ ਕੀਤੀ ਆ ਕਿ ਵੱਧ ਚੜ੍ਹ ਕੇ ਉੱਥੇ ਪਹੁੰਚੋ ਤਾਂ ਕਿ ਇਕੱਠੇ ਹੋ ਕੇ ਆਪਾਂ ਯੂਨਿਟੀ ਦਿਖਾ ਸਕੀਏ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਬਹੁਤ ਸਾਰੇ ਲੋਕ ਪੈਸੇ ਦੇ ਰਹੇ ਆ, ਸੋ ਇਸੇ ਕਰਕੇ ਉਹ ਕਹਿੰਦੇ ਵੀ ਸਾਰਾ ਕੰਮ ਖਰਾਬ ਹੋ ਰਿਹਾ, ਪੈਸੇ ਨਾ ਦਿਓ, ਇਹਨਾਂ ਦੇ ਨਾਲ ਫਾਈਟ ਕਰੋ, ਫੇਰ ਹੀ ਆਪਣਾ ਬਚਾਅ ਹੋ ਸਕਦਾ। ਸੋ ਦੋਨੇ ਧਿਰਾਂ ਹੀ ਆਪੋ ਆਪਣਾ ਪੱਖ ਜਿਹੜਾ ਹੈ ਦੇ ਰਹੀਆਂ ਆ। ਇਸ ਸਾਰੇ ਦਰਮਿਆਨ ਪੁਲਿਸ ਦੀ ਕਾਰਗੁਜ਼ਾਰੀ ਬੜੀ ਹੀ ਜਿਹੜੀ ਆ ਉਹ ਹਾਸੋਹੀਣੀ ਬਣੀ ਹੋਈ ਆ ਕਿ ਜਿਹੜਾ ਸ਼ਰੇਆਮ ਫੋਨ ਆ ਰਹੇ ਆ, ਸ਼ਰੇਆਮ ਗੋਲੀਆਂ ਚੱਲ ਰਹੀਆਂ ਆ, ਪਰ ਉਹਨਾਂ ਦੇ ਕੋਲੋਂ ਕੁਝ ਵੀ ਕੀਤਾ ਨਹੀਂ ਜਾ ਰਿਹਾ। ਸੋ ਜਿਹੜੀ ਗੱਲ ਗੈਂਗਸਟਰਾਂ ਵੱਲੋਂ ਕਹੀ ਜਾ ਰਹੀ ਆ ਵੀ ਜਿਹੜੇ ਲੋਕ ਗਲਤ ਕੰਮ ਕਰਦੇ ਆ, ਅਸੀਂ ਉਹਨਾਂ ਤੋਂ ਪੈਸੇ ਜਿਹੜੇ ਆ ਉਹ ਮੰਗਦੇ ਆ, ਕਿਸੇ ਨਜਾਇਜ਼ ਬੰਦੇ ਨੂੰ ਤੰਗ ਨਹੀਂ ਕਰਦੇ। ਸੋ ਮਤਲਬ ਕਿ ਇਹ ਆ ਵੀ ਜਿਹੜਾ ਪੁਲਿਸ ਦਾ ਕੰਮ ਆ ਉਹ ਗੈਂਗਸਟਰ ਕਰ ਰਹੇ ਆ ਇੱਥੇ। ਇਹ ਇੱਕ ਪੁਲਿਸ ਦੇ ਉੱਤੇ ਵੀ ਸਵਾਲ ਆ ਕਿ ਕਿਹੜੇ ਗਲਤ ਕੰਮ ਜਿਹੜੇ ਆ ਉਹ ਜਿਹੜੇ ਪੁਲਿਸ ਨੂੰ ਨਹੀਂ ਪਤਾ ਪਰ ਗੈਂਗਸਟਰ ਨੂੰ ਪਤਾ ਆ। ਪੁਲਿਸ ਉਹਨਾਂ ਨੂੰ ਚਾਰਜ ਨਹੀਂ ਕਰ ਰਹੀ, ਫੜ ਨਹੀਂ ਰਹੀ, ਪਰ ਗੈਂਗਸਟਰ ਜਿਹੜੇ ਉਹਨਾਂ ਤੋਂ ਰੋਬਿਨ ਹੁੱਡ ਬਣ ਕੇ ਪੈਸੇ ਉਗਰਾਹ ਰਹੇ ਆ। ਸੋ ਇਹ ਇੱਕ ਬੜਾ ਗੰਭੀਰ ਵਿਸ਼ਾ ਆ। ਜਿਵੇਂ ਕਿ ਸਤੀਸ਼ ਕੁਮਾਰ ਹੁਣੀ ਕਿਹਾ ਕਿ ਅੱਜ ਮੇਰੀ ਵਾਰੀ ਆ, ਕੱਲ੍ਹ ਨੂੰ ਕਿਸੇ ਹੋਰ ਦੀ ਵੀ ਆ ਸਕਦੀ ਆ, ਇਸ ਕਰਕੇ ਹੁਣ ਇਹ ਵੇਲਾ ਆ ਕਿ ਇਕੱਠੇ ਹੋ ਕੇ ਨੱਥ ਪਾਈ ਜਾ ਸਕਦੀ ਆ। ਪਰ ਗੋਲਡੀ ਢਿੱਲੋਂ ਹੁਣਾਂ ਨੇ ਸ਼ਰੇਆਮ ਜ਼ਿੰਮੇਵਾਰੀ ਲਈ ਆ, ਪੋਸਟ ਪਾ ਕੇ ਜ਼ਿੰਮੇਵਾਰੀ ਲਈ ਆ, ਪੱਤਰਕਾਰਾਂ ਨੂੰ ਫੋਨ ਕਰਕੇ ਜ਼ਿੰਮੇਵਾਰੀ ਲਈ ਆ ਤੇ ਉਹਨਾਂ ਨੇ ਇਹ ਵੀ ਧਮਕੀ ਦਿੱਤੀ ਆ ਕਿ ਇਹਨਾਂ ਲੋਕਾਂ ਤੋਂ ਪਰੇ ਰਿਹਾ ਜਾਵੇ। ਉਹ ਕਹਿੰਦੇ ਜਿਨ੍ਹਾਂ ਲੋਕਾਂ ਨੂੰ ਅਸੀਂ ਧਮਕੀਆਂ ਦਿੰਦੇ ਆ, ਉਹਨਾਂ ਦੇ ਨਾਲ ਕੋਈ ਮਿਲਵਰਤੋਂ ਨਾ ਰੱਖੀ ਜਾਵੇ ਤੇ ਅਸੀਂ ਦੱਸਣਾ ਚਾਹੁੰਦੇ ਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ। ਸੋ ਬੜਾ ਹੀ ਗੰਭੀਰ ਵਿਸ਼ਾ ਆ, ਦੇਖਦੇ ਹਾਂ ਕਿ ਪੁਲਿਸ, ਸਰਕਾਰ ਇਸ ਮਾਮਲੇ ਵਿੱਚ ਕੀ ਕਰਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੀ ਆਬਾਦੀ ਦੀ। Canada ਦੀ ਆਬਾਦੀ 2021 ਅਤੇ 2024 ਦੇ ਦਰਮਿਆਨ 9% ਵੱਧ ਗਈ ਆ। ਸੋ ਇਸ ਗੱਲ ਨੂੰ ਲੈ ਕੇ ਵਿਰੋਧੀ ਪਾਰਟੀ ਕੰਜ਼ਰਵੇਟਿਵ ਦੇ ਆਗੂ ਪੀਅਰ ਪੌਲੀਅਵ ਨੇ ਚਿੰਤਾ ਪ੍ਰਗਟਾਈ ਆ। ਉਹ ਕਹਿੰਦੇ ਵੀ 41 ਮਿਲੀਅਨ ਦੀ ਆਬਾਦੀ ਹੋ ਗਈ ਆ, ਉਸ ਹਿਸਾਬ ਦੇ ਨਾਲ ਸਾਡੇ ਕੋਲ ਇੱਥੇ ਇਨਫਰਾਸਟ੍ਰਕਚਰ ਹੈ ਨਹੀਂ, ਸਾਡਾ ਸਿਸਟਮ ਜਿਹੜਾ ਫੇਲ ਹੋ ਗਿਆ। 60 ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਇੰਨੀ ਡੋਮੈਸਟਿਕ ਗਰੋਥ ਹੋਈ ਆ ਤੇ ਉਹਨਾਂ ਨੇ ਕਿਹਾ ਵੀ ਇਹ ਸਾਰੀ ਇਮੀਗ੍ਰੇਸ਼ਨ ਕਰਕੇ ਹੋਈ ਆ, ਲਿਬਰਲ ਸਰਕਾਰ ਨੂੰ ਇਮੀਗ੍ਰੇਸ਼ਨ ਤੇ ਹੋਰ ਸਖਤੀ ਕਰਨੀ ਚਾਹੀਦੀ ਆ। ਸੋ ਪਹਿਲਾਂ ਹੀ ਲਿਬਰਲ ਸਰਕਾਰ ਨੇ ਕਾਫੀ ਕਰੇੜਾ ਕੱਸਿਆ ਇਮੀਗ੍ਰੇਸ਼ਨ ਦਾ, ਉਹ ਮੰਗ ਕਰ ਰਿਹਾ ਵੀ ਹੋਰ ਸਖਤੀ ਕੀਤੀ ਜਾਵੇ। ਉਹ ਕਹਿੰਦੇ ਵੀ ਜਿਹੜੀ ਪਾਪੂਲੇਸ਼ਨ ਗਰੋਥ ਹੈ ਉਹਦੇ ਤੇ ਸਵੀਅਰ ਲਿਮਟ ਲਾਈ ਜਾਵੇ, ਵੀ ਪੂਰੀ ਤਰ੍ਹਾਂ ਰੋਕ ਲਾਈ ਜਾਵੇ। ਸੋ ਜਿਹੜੇ ਹੁਣ ਬੱਚੇ ਜੰਮਣੇ ਆ ਉਹਦੇ ਉੱਤੇ ਤਾਂ ਰੋਕ ਨਹੀਂ ਲਾਈ ਜਾ ਸਕਦੀ। ਇੱਕੋ ਇੱਕ ਤਰੀਕਾ ਇਹੀ ਆ ਵੀ ਜਿਹੜੀ ਇਮੀਗ੍ਰੇਸ਼ਨ ਆ ਉਹੀ ਟੋਟਲੀ ਬੰਦ ਕੀਤੀ ਜਾਵੇ। ਇੱਕ ਤਰੀਕੇ ਦੇ ਨਾਲ ਪੀਅਰ ਪੌਲੀਅਵ ਨੇ ਇਹ ਮੰਗ ਕੀਤੀ ਆ ਕਿ ਪੂਰੀ ਇਮੀਗ੍ਰੇਸ਼ਨ ਜਿਹੜੀ ਆ ਉਹ ਬੰਦ ਕੀਤੀ ਜਾਵੇ ਤਾਂ ਕਿ Canada ਦੀ ਆਬਾਦੀ ਨੂੰ ਮੁੜ ਕੇ ਜਿਹੜਾ ਆ ਉਹ ਕੰਟਰੋਲ ਦੇ ਵਿੱਚ ਲਿਆਂਦਾ ਜਾ ਸਕੇ।
ਇਸ ਦੇ ਨਾਲ ਹੀ ਗੱਲ ਕਰੀਏ ਗੁਆਂਢੀ ਮੁਲਕ ਅਮਰੀਕਾ ਦੀ। ਗੁਆਂਢੀ ਮੁਲਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਅੱਜ ਇੱਕ ਪੋਸਟ ਪਾ ਕੇ ਸੂਚਿਤ ਕੀਤਾ ਕਿ ਉਹਨਾਂ ਦਾ ਜਿਹੜਾ ਹੈਗਾ ਚਾਈਨਾ ਦੇ ਨਾਲ ਸਮਝੌਤਾ ਉਹ ਲਗਭਗ ਸਿਰੇ ਚੜ੍ਹ ਗਿਆ ਆ। ਉਹ ਕਹਿੰਦੇ ਚਾਈਨਾ ਨਾਲ ਡੀਲ ਸਾਡੀ ਡਨ ਆ, ਬਸ ਮੈਂ ਅਤੇ ਰਾਸ਼ਟਰਪਤੀ ਸ਼ੀ ਨੇ ਜਿਹੜਾ ਫਾਈਨਲ ਜਿਹੜੀ ਆ ਅਪਰੂਵਲ ਦੇਣੀ ਆ। ਤੇ ਉਹ ਕਹਿੰਦੇ ਵੀ ਜਿਹੜੇ ਨੈਸੈਸਰੀ ਰੇਅਰ ਅਰਥਸ ਨੇ, ਰੇਅਰ ਮੈਟਲਸ ਨੇ, ਤੇ ਉਹ ਕਹਿੰਦੇ ਵੀ ਉਹ ਸਾਨੂੰ ਸਪਲਾਈ ਕਰਨ ਦੇ ਵਾਸਤੇ ਮੰਨ ਗਏ ਆ, ਅਪ ਫਰੰਟ ਕਰਨ ਲਈ ਮੰਨ ਗਏ ਆ। ਤੇ ਬਦਲੇ ਦੇ ਵਿੱਚ ਕਹਿੰਦੇ ਅਸੀਂ ਵੀ ਕਹਿ ਤਾ ਵੀ ਤੁਹਾਡੇ ਵਿਦਿਆਰਥੀ ਜਿਹੜੇ ਆ ਸਾਡੀਆਂ ਯੂਨੀਵਰਸਿਟੀਆਂ ਕਾਲਜਾਂ ਵਿੱਚ ਪੜ੍ਹ ਸਕਦੇ ਆ, ਕੋਈ ਚੱਕਰ ਨਹੀਂ ਹੈਗਾ। ਸੋ ਮਤਲਬ ਗੱਲ ਕੀ ਆ ਕਿ ਚਾਈਨਾ ਨੇ ਜਿਹੜੀਆਂ ਰੇਅਰ ਅਰਥਸ ਨੇ ਜਾਂ ਰੇਅਰ ਮੈਟਲਸ ਨੇ, ਉਹਨਾਂ ਦਾ ਜਿਹੜਾ ਇੱਕ ਬਲੈਕਮੇਲ ਤਰੀਕਾ ਅਪਣਾ ਕੇ ਅਮਰੀਕਾ ਨਾਲ ਸੌਦੇਬਾਜ਼ੀ ਕਰ ਲਈ ਆ। ਕਿਉਂਕਿ ਪ੍ਰੋਬਲਮ ਇਹ ਆ ਕਿ ਚਾਈਨਾ ਨੇ ਇੱਕ ਜਦੋਂ ਉੱਥੇ ਆਪ ਰੇਅਰ ਅਰਥਸ ਬਹੁਤ ਨਿਕਲਦੇ ਆ, ਸੈਮੀ ਕੰਡਕਟਰ ਜਿਹਨਾਂ ਤੋਂ ਬਣਦੇ ਆ, ਹੋਰ ਇਲੈਕਟ੍ਰੋਨਿਕ ਦਾ ਸਮਾਨ ਬਣਦਾ, ਅਗਾਂਹ ਰੋਬੋਟ ਬਣਨੇ ਆ, ਡਰੋਨ ਬਣਨੇ ਆ, ਸੋ ਉਹ ਚਾਈਨਾ ਦੇ ਕੋਲ ਆ। ਜਿਹੜੇ ਚਾਈਨਾ ਦੇ ਵਿੱਚੋਂ ਬਾਹਰ ਵੀ ਨਿਕਲਦੇ ਸੀ, ਚਾਹੇ ਉਹ ਮਿਡਲ ਈਸਟ ਵਿੱਚ ਸੀਗੇ, ਚਾਹੇ ਸਾਊਥ ਅਫਰੀਕਾ ਦੇ ਵਿੱਚ ਸੀਗੇ, ਉਹ ਵੀ ਉਹਨਾਂ ਨੇ ਕਾਬੂ ਕਰ ਲਏ ਆ। ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੇ ਡੇਰੇ ਬਣਾ ਲਏ ਆ, ਉੱਥੇ ਫੈਕਟਰੀਆਂ ਜਿਹੜੀਆਂ ਲਾ ਲਈਆਂ ਆ। ਸੋ ਇਸ ਕਰਕੇ ਉਹ ਪੂਰਾ ਕੰਟਰੋਲ ਕਰੀ ਬੈਠੇ ਆ ਤੇ ਉਹਦੇ ਸਿਰ ਦੇ ਉੱਤੇ ਨੈਗੋਸ਼ੀਏਟ ਕਰਕੇ ਅਮਰੀਕਾ ਨਾਲ ਸਮਝੌਤਾ ਕਰਨ ਵਿੱਚ ਜਿਹੜੇ ਆ ਸਫਲ ਹੋਏ ਆ। ਟਰੰਪ ਕਹਿੰਦੇ ਵੀ ਉਹਨਾਂ ਦੇ ਉੱਤੇ 55% ਟੈਰਿਫ ਲੱਗੂਗਾ, ਚਾਈਨਾ ਸਾਡੇ ਤੇ 10% ਟੈਰਿਫ ਲਾਊਗਾ। ਸਾਡਾ ਸਬੰਧ ਬਹੁਤ ਵਧੀਆ ਬਣਨ ਜਾ ਰਿਹਾ ਆ, ਜਿਹਦੇ ਤੋਂ ਦੋਨੇ ਮੁਲਕ ਜਿਹੜੇ ਆ ਕਹਿੰਦੇ ਖੱਟਣਗੇ। ਸੋ ਜੇਕਰ ਜਿੰਨੀ ਜਲਦੀ ਚਾਈਨਾ ਤੇ ਅਮਰੀਕਾ ਦਾ ਵਪਾਰ ਸ਼ੁਰੂ ਹੁੰਦਾ, ਉਨੀ ਜਲਦੀ ਹੀ ਅਮਰੀਕਾ ਦੀ ਇਕੋਨਮੀ ਜਿਹੜੀ ਆ ਮੂਵ ਹੋਊਗੀ, ਟਰੱਕਿੰਗ ਮੂਵ ਹੋਊਗੀ ਤੇ ਨਾਲ ਦੀ ਨਾਲ ਸਾਰੇ ਕੰਮ ਜਿਹੜੇ ਆ ਫਿਰ ਦੁਬਾਰਾ ਤੁਰ ਸਕਦੇ ਆ। ਇਸ ਦੇ ਨਾਲ ਹੀ ਲੱਗਦੀ ਖਬਰ ਇਹ ਵੀ ਦੇ ਦਈਏ ਕਿ Canada ਤੇ ਅਮਰੀਕਾ ਦੇ ਸੰਬੰਧ ਜਿਹੜੇ ਆ ਉਹ ਵੀ ਲਗਭਗ ਲਾਗੇ ਹੋਏ ਹੋਏ ਆ। ਮਾਰਕ ਕਾਰਨੀ ਅਤੇ ਡੋਨਲਡ ਟਰੰਪ ਦੇ ਵਿਚਾਲੇ ਗੱਲਬਾਤ ਚੱਲ ਰਹੀ ਆ। ਅੰਬੈਸਡਰ ਜਿਹੜੇ ਨੇ ਪੀਟ ਹੈਕਸਟਰਾ, ਉਹਨਾਂ ਨੇ ਦੱਸਿਆ ਕਿ Canada ਤੇ ਅਮਰੀਕਾ ਦੀ ਨੈਗੋਸ਼ੀਏਸ਼ਨ ਵੀ ਲਗਭਗ ਸਿਰੇ ਚੜ੍ਹਨ ਵਾਲੀ ਆ। ਇਸ ਸੰਬੰਧੀ ਕਹਿੰਦੇ ਵੀ ਮੈਂ ਕੁਛ ਹਾਲੇ ਕਹਿਣਾ ਨਹੀਂ ਚਾਹੁੰਦਾ, ਪਰ ਗੱਲ ਬਹੁਤ ਲਾਗੇ ਗਈ ਹੋਈ ਆ। ਟ੍ਰੇਡ ਡੀਲ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆ ਜਾਣੀ ਆ। ਸੋ ਇਹ ਵੀ ਇੱਕ ਚੰਗੀ ਗੱਲ ਹੋਊਗੀ ਕਿ ਜੇਕਰ ਟ੍ਰੇਡ ਡੀਲ ਹੋ ਜਾਂਦੀ ਆ, ਜਿਹੜੀ ਅਨਸਰਟਨਟੀ ਬਣੀ ਹੋਈ ਆ, ਅਨਿਸ਼ਚਿਤਤਾ ਵਾਲਾ ਮਾਹੌਲ ਬਣਿਆ ਹੋਇਆ, ਲੋਕੀ ਡਰਦੇ ਪੈਸੇ ਘੁੱਟ ਕੇ ਬਹਿ ਗਏ ਆ, ਉਹ ਤੋਂ ਫਿਰ ਰਾਹਤ ਮਿਲ ਸਕਦੀ ਹੈ ਜੀ। ਅਖੀਰ ਦੇ ਵਿੱਚ ਗੱਲਬਾਤ ਕਰਦੇ ਹਾਂ ਭਾਰਤ, ਪਾਕਿਸਤਾਨ ਅਤੇ ਅਮਰੀਕਾ ਦੀ। ਟਰੰਪ ਦੇ ਰਾਜ ਦੇ ਵਿੱਚ ਪਾਕਿਸਤਾਨ ਦੇ ਨਾਲ ਅਮਰੀਕਾ ਦੇ ਸੰਬੰਧ ਕਾਫੀ ਸੁਧਰਨ ਲੱਗੇ ਆ। ਆਪਾਂ ਜਾਣਦੇ ਹੀ ਹਾਂ ਕਿ ਜਿਹੜੀ ਲੜਾਈ ਹੋਈ ਆ ਭਾਰਤ ਪਾਕ ਦੀ, ਉਹ ਵੀ ਅਮਰੀਕਾ ਨੇ ਦਖਲ ਦੇ ਕੇ ਬੰਦ ਕਰਵਾਈ ਆ। ਇਸ ਤੋਂ ਪਹਿਲਾਂ ਚੱਲਦੀ ਲੜਾਈ ਦੇ ਵਿੱਚ IMF, ਜਿਹਦੇ ਵਿੱਚ ਕਿ ਅਮਰੀਕਾ ਦੀ ਸਰਦਾਰੀ ਆ, ਉਹਦੇ ਵੱਲੋਂ ਬਿਲੀਅਨਸ ਆਫ ਡਾਲਰ ਜਿਹੜੇ ਆ ਉਹ ਪਾਕਿਸਤਾਨ ਨੂੰ ਦਿੱਤੇ ਗਏ ਤੇ ਵਰਲਡ ਬੈਂਕ ਵੱਲੋਂ 40 ਬਿਲੀਅਨ ਦਾ ਲੋਨ ਪਾਕਿਸਤਾਨ ਨੂੰ ਸੈਂਕਸ਼ਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਵਿੱਚ ਲਗਾਤਾਰ ਪਾਕਿਸਤਾਨ ਦੀ ਪਿੱਠ ਜਿਹੜੀ ਆ ਉਹ ਪੂਰੀ ਜਾ ਰਹੀ ਆ। ਤੇ ਹੁਣ ਅੱਜ ਅਮਰੀਕਾ ਦੇ ਜਿਹੜੇ ਚੀਫ ਜਨਰਲ ਕਮਾਂਡ ਨੇ ਮਾਈਕਲ ਕੁਰਿੱਲਾ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਬਾਤ ਕਰਦਿਆਂ, ਇੱਕ ਸੰਬੋਧਨ ਕਰਦਿਆਂ ਕਿਹਾ ਉਹ ਕਹਿੰਦੇ ਵੀ ਜਿਹੜਾ ਅਮਰੀਕਾ ਆ, ਉਹ ਪਾਕਿਸਤਾਨ ਦੀ ਸ਼ਰਤ ਦੇ ਉੱਤੇ ਭਾਰਤ ਨਾਲ ਸਮਝੌਤਾ ਨਹੀਂ ਕਰ ਸਕਦਾ। ਉਹ ਕਹਿੰਦੇ ਪਾਕਿਸਤਾਨ ਸਾਡੇ ਲਈ ਬਹੁਤ ਅਹਿਮ ਆ, ਸਾਡਾ ਬਹੁਤ ਵੱਡਾ ਸੁਰੱਖਿਆ ਪਾਰਟਨਰ ਆ ਤੇ ਅਸੀਂ ਪਾਕਿਸਤਾਨ ਨੂੰ ਦਾਅ ਦੇ ਉੱਤੇ ਲਾ ਕੇ ਭਾਰਤ ਨਾਲ ਸਮਝੌਤਾ ਨਹੀਂ ਕਰ ਸਕਦੇ। ਸੋ ਸਿੱਧੇ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਭਾਰਤ ਨੂੰ ਜਵਾਬ ਦੇ ਦਿੱਤਾ ਆ। ਇੱਕ ਤਰੀਕੇ ਦੇ ਨਾਲ ਇਹ ਭਾਰਤ ਦੀ ਵਿਦੇਸ਼ ਨੀਤੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਜਿਹੜਾ ਉਹਨਾਂ ਨੇ ਆਹ 59 ਬੰਦਿਆਂ ਦਾ ਵਫਦ ਭੇਜਿਆ ਸੀਗਾ ਸ਼ਸ਼ੀ ਥਰੂਰ ਦੀ ਅਗਵਾਈ ਦੇ ਵਿੱਚ ਕਿ ਜਾ ਕੇ ਅਮਰੀਕਾ ਨੂੰ ਸਮਝਾ ਕੇ ਆਓ, ਉਹਨਾਂ ਦੇ ਮੂੰਹ 'ਤੇ ਸਿੱਧੀ ਚਪੇੜ ਆ ਤੇ ਜਾਂਦੇ ਉਹਨਾਂ ਨੇ ਇਹ ਕਹਿ ਦਿੱਤਾ ਵੀ ਅਸੀਂ ਤਾਂ ਪਾਕਿਸਤਾਨ ਨੂੰ ਪਹਿਲ ਦਿੰਦੇ ਹਾਂ। ਇਸ ਦੇ ਨਾਲ ਹੀ ਭਾਰਤ ਕਾਫੀ ਪਰੇਸ਼ਾਨੀ ਵਿੱਚ ਹੈ। ਅੱਜ ਭਾਰਤ ਦੇ ਕਾਫੀ ਰੱਖਿਆ ਮਾਹਰ, ਭਾਰਤ ਦੇ ਜਿਹੜੇ ਸਮੀਖਿਆਕਾਰ ਨੇ, ਰਾਜਨੀਤੀਕਾਰ ਨੇ, ਉਹ ਇਸ ਗੱਲ ਨੂੰ ਲੈ ਕੇ ਕਾਫੀ ਪਰੇਸ਼ਾਨ ਨੇ ਕਿ ਭਾਰਤੀ ਵਿਦੇਸ਼ ਨੀਤੀ ਲਗਾਤਾਰ ਫੇਲ ਹੋ ਰਹੀ ਆ। ਵੱਡੇ ਮੁਲਕ ਵੀ ਸਾਡੇ ਤੋਂ ਖਹਿੜਾ ਛੁਡਾ ਰਹੇ ਆ। ਸਾਡਾ ਮਿੱਤਰ ਰੂਸ ਜਿਹੜਾ ਆ, ਉਹ ਪਾਕਿਸਤਾਨ ਦੇ ਵਿੱਚ ਸਟੀਲ ਇੰਡਸਟਰੀ ਖੜ੍ਹੀ ਕਰਨ ਲਈ ਬਿਲੀਅਨਸ ਆਫ ਡਾਲਰ ਇਨਵੈਸਟ ਕਰਨ ਲੱਗਾ ਆ। ਆਂਢੀ ਗੁਆਂਢੀ ਮੁਲਕ ਜਿੰਨੇ ਵੀ ਹੈਗੇ ਛੋਟੇ ਵੱਡੇ, ਉਹ ਭਾਰਤ ਦੇ ਉਲਟ ਹੋਏ ਬੈਠੇ ਆ। ਵੱਡੀਆਂ ਤਾਕਤਾਂ ਤਾਂ ਸਾਨੂੰ ਮੂੰਹ ਨਹੀਂ ਲਾ ਰਹੀਆਂ ਤੇ ਅਜਿਹੀ ਹਾਲਤ ਦੇ ਵਿੱਚ ਭਾਰਤ ਜਿਹੜਾ ਉਹ ਇਕੱਲਾ ਰਹਿ ਗਿਆ ਆ। ਇਸੇ ਹੀ ਖਬਰ ਦੇ ਨਾਲ ਇੱਕ ਹੋਰ ਖਬਰ ਜਿਹੜੀ ਉਹ ਆਈ ਆ, ਉਹ ਇਹ ਕਿ ਅਮਰੀਕਾ ਵੱਲੋਂ ਭਾਰਤੀ ਫੌਜ ਦੇ ਜਿਹੜੇ ਚੀਫ ਆਫ ਆਰਮੀ ਸਟਾਫ ਨੇ, ਫੌਜ ਮੁਖੀ ਨੇ, ਜਨਰਲ ਸੈਯਦ ਆਸਿਮ ਮੁਨੀਰ, ਉਹਨੂੰ ਅਮਰੀਕਨ ਆਰਮੀ ਡੇ ਸੈਲੀਬ੍ਰੇਸ਼ਨ ਦੇ ਵਿੱਚ ਸ਼ਾਮਲ ਹੋਣ ਲਈ ਸੱਦਾ ਭੇਜਿਆ ਆ। ਸੋ ਇਹ ਖਬਰਾਂ ਵੀ ਭਾਰਤੀ ਮੀਡੀਆ ਵੱਲੋਂ ਹੀ ਅੱਜ ਜਿਹੜੀਆਂ ਆ ਬਾਹਰ ਭੇਜੀਆਂ ਗਈਆਂ। ਕਹਿੰਦੇ 14 ਜੂਨ ਨੂੰ ਇੱਕ ਸਮਾਗਮ ਜਿਹੜਾ ਅਮਰੀਕਾ ਦੇ ਵਿੱਚ ਅਮਰੀਕਨ ਫੌਜ ਦਾ ਦਿਵਸ ਮਨਾਇਆ ਜਾਂਦਾ, ਉਹਦੇ ਸੰਬੰਧੀ ਆ, ਉੱਥੇ ਪਾਕਿਸਤਾਨੀ ਫੌਜ ਦੇ ਮੁਖੀ ਨੂੰ ਸੱਦਾ ਭੇਜਿਆ ਗਿਆ ਆ। ਉਹ ਕਹਿੰਦੇ ਇਹ ਤੋਂ ਪਤਾ ਲੱਗਦਾ ਕਿ ਅਮਰੀਕਾ ਪਾਕਿਸਤਾਨ ਨੂੰ ਜ਼ਿਆਦਾ ਅਹਿਮੀਅਤ ਦੇ ਰਿਹਾ ਆ ਤੇ ਭਾਰਤ ਨੂੰ ਪੱਠੇ ਨਹੀਂ ਪਾ ਰਿਹਾ। ਸੋ ਇਹ ਖਬਰਾਂ ਕਾਫੀ ਭਾਰਤ ਵਾਸਤੇ ਪਰੇਸ਼ਾਨੀ ਦਾ ਸਬੱਬ ਬਣੀਆਂ ਹੋਈਆਂ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਲੈ ਕੇ ਫਿਰ ਤੁਹਾਡੀ ਕਚਹਿਰੀ 'ਚ ਪੇਸ਼ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।